ਭਾਬੀ, ਛੱਡ ਦੇ ਇਹਨੂੰ ਬਾਪੂ। ਭਾਬੀ, ਛੱਡ ਦੇ, ਵੇਖੀ ਮੈਨੂੰ ਪਿਆ ਹੱਥ ਲਵਾ ਲਾ। ਨਾ ਭਾਬੀ, ਅੱਗ ਨਾ ਲਾ, ਵੇਖੀ।
ਇੱਥੇ ਬਹਿ ਕੇ ਪੜ੍ਹਨ ਨੂੰ, ਕੰਮ ਤੇਰੀ ਮਾਂ ਕਰੂਗੀ ਆ ਕੇ?
ਬੇਬੇ, ਅੱਧੀ ਸਰਫ ਹੋਊਗੀ ਇਹਦੇ ਵਿੱਚ।
ਐਵੇਂ ਮਰ ਜਾ। ਆਹ ਸਾਬਣ, ਤੇਰੀ ਅੱਖਾਂ ਫੁੱਟੀਆਂ ਨੇ। ਆਹ ਸਾਬਣ ਕੌਣ ਲਾਹੂ?
ਇਹ ਨਹੀਂ ਸਹੀ ਕੰਮ।
ਨੀ ਤੈਨੂੰ ਕੀ ਨਹੀਂ ਆਖਿਆ ਇੱਥੇ ਬਹਿ ਕੇ ਪੜ੍ਹਨ ਨੂੰ? ਕੰਮ ਤੇਰੀ ਮਾਂ ਕਰੂਗੀ ਆ ਕੇ?
ਮੰਮੀ, ਮੇਰੇ ਕਮਰੇ 'ਚ ਨਾ ਏਸੀ ਨਹੀਂ ਹੈਗਾ ਗਾ, ਤਾਂ ਕਰਕੇ ਮੈਂ ਤੁਹਾਡੇ ਕਮਰੇ 'ਚ ਆ ਗਈ।
ਨਹੀਂ, ਖੜੀ ਹੋ ਕੇ ਕੰਮ ਕਰ ਲੈ, ਸਾਰੇ ਕੰਮ ਪਏ ਨੇ। ਕਹਿੰਦੀ ਮੇਰੇ ਕਮਰੇ 'ਚ ਏਸੀ ਨਹੀਂ। ਨਹੀਂ, ਏਸੀ ਲੈਣ ਦੇ ਯੋਗ ਆ ਤੂੰ? ਲਵਾ ਦੇ ਨੂੰ ਵੱਡੀ ਦੁਕਾਨ ਨੂੰ ਏਸੀ।
ਮੰਮੀ, ਜੇ ਮੈਂ ਭਾਬੀ ਵਾਲੇ ਕਮਰੇ 'ਚ ਜਾਂਦੀ ਆ ਤਾਂ ਮੈਨੂੰ ਭਾਬੀ ਧੱਕੇ ਮਾਰ ਕੇ ਕੱਢ ਦਿੰਦੀ ਆ।
ਨਹੀਂ, ਮੇਰੇ ਨਾਲ ਬਾਹਲੀ ਜ਼ਬਾਨ ਨਾ ਲੜਾ, ਖੜੀ ਹੋ ਕੇ ਕੰਮ ਕਰ ਲੈ, ਠੀਕ ਹੈ ਨਾ? ਆਨੇ ਬਹਾਨੇ ਮੇਰੇ ਮੂਹਰੇ ਨਹੀਂ ਚੱਲਦੇ ਤੇਰੇ, ਤੇਰੇ ਪਿਓ ਮੂਹਰੇ ਚਲਾਉਂਦੀ ਹੋਵੇਂਗੀ। ਨਾਲੇ ਹੋਰ ਸੁਣ ਲੈ ਗੱਲ, ਜੇ ਤੇਰੇ ਪਿਓ ਕੋਲੇ ਭਾਫ ਕੱਢੀ ਨਾ ਕਿਸੇ ਗੱਲ ਦੀ, ਖਬਰਦਾਰ। ਸਾਰਾ ਦਿਨ ਤੇਰਾ ਪਿਓ ਘਰੇ ਵੀ ਨਹੀਂ ਰਹਿੰਦਾ, ਤੇਰੇ ਨਾਲ ਮੈਂ ਉਹ ਕਰੂੰ ਜਿਹੜੀ ਨਾ ਕਰਨੀ ਹੋਵੇ। ਸੁਣ ਗਿਆ? ਜਾ ਕੇ ਭਾਂਡਾ ਨਾ ਸਿੰਕ ਮਾਂਜ ਦੇ। ਕਿੱਥੋਂ ਬੇਦ ਲੱਗੀ ਐ ਆ, ਇਸ਼ਨੇ ਬਿਸ਼ਨੇ ਕਰਨ ਨੂੰ ਬਥੇਰੀ ਐ। ਫਿਰ ਕਦੇ ਕਦੇ ਮੈਨੂੰ ਸੈਂਡਲ ਲਿਆ ਦੇ, ਕਦੇ ਕਦੇ ਮੈਨੂੰ ਸੂਟ ਲਿਆ ਦੇ। ਇਹਦੀ ਨੀ ਚੋਜ ਮੋਜ ਠੀਕ ਆਉਂਦੇ ਹੈਗੇ। ਕੋਈ ਗੱਲ ਨਹੀਂ, ਤੈਨੂੰ ਤਾਂ ਮੈਂ ਕਰਾਉਣੀ ਆ ਪੜ੍ਹਾਈਆਂ ਤੇ ਨਾਲੇ ਬਿਠਾਉਣੇ ਤੈਨੂੰ ਮੈਂ ਏਸੀ ਵਾਲੇ ਕਮਰੇ 'ਚ। ਤੂੰ ਕੀ ਜਾਣੇਗੀ?
ਭਾਬੀ।
ਨਹੀਂ, ਤੈਨੂੰ 20 ਵਾਰ ਸਮਝਾਇਆ ਹੈ ਵੀ ਤੂੰ ਮੈਨੂੰ ਆਹ ਸੜੇ ਪੜੇ ਨਾ ਗਲੇ ਫਲੇ ਜੇ ਹੱਥ ਨਾ ਲਾਇਆ ਕਰ। ਕੀ ਆ ਆਹ?
ਮੈਂ ਭਾਂਡੇ ਮਾਂਜ ਦਿੰਦੀ ਆ ਭਾਬੀ।
ਹੋ ਮਹਾਰਾਣੀ ਅੱਜ ਆਪਣੇ ਆਪ ਕਿਵੇਂ ਆ ਗਈ ਰਸੋਈ ਦੇ ਵਿੱਚ? ਕੀ ਹੋ ਗਿਆ ਹੈ? ਦਿਨ ਕਿਹੜੇ ਪਾਸੇ ਚੜਿਆ? ਸੁੱਖੀ ਸਾਂ ਤੇਰੀ ਦਵਾਈ ਲੱਗਦੀ, ਤੂੰ ਤਾਂ ਏਸੀ ਵਾਲੇ ਕਮਰੇ 'ਚ ਬੈਠੀ ਸੀ। ਕੀ ਹੋ ਗਿਆ?
ਕੋਈ ਨਹੀਂ ਭਾਬੀ, ਮੈਂ ਮਾਂਜ ਦਿੰਦੀ ਆ ਭਾਂਡੇ।
ਤੇ ਮਾਂਜ ਲੈ, ਮੈਂ ਵੀ ਤਾਂ ਤੇਰੇ ਵਾਸਤੇ ਹੀ ਰੱਖੇ ਨੇ। ਮੈਂ ਤਾਂ ਪਾਣੀ ਪੀਣ ਲਈ ਇੱਕ ਗਲਾਸ ਧੋਂਦੀ ਸੀ, ਹੋਰ ਭਾਂਡੇ ਮੈਂ ਮਾਂਜੂਗੀ। ਤੈਨੂੰ ਐ ਪਤਾ ਮੈਂ ਕਿੰਨੇ ਵਧੀਆ ਕਰਦੀ ਆ? ਇੱਥੇ ਭਾਂਡੇ ਮਾਂਜਣ ਨਹੀਂ ਮੈਂ ਆਈ, ਭਾਂਡੇ ਮਜਾਉਣ ਨੂੰ ਤਾਂ ਮੈਂ ਤੈਨੂੰ ਰੱਖਿਆ ਹੋਇਆ ਹੈ। ਤੇ ਸਾਰੀ ਉਮਰ ਨਾ ਮੈਂ ਤੈਨੂੰ ਕੁਆਰੇ ਹੀ ਰੱਖੂੰਗੀ। ਤੂੰ ਸਿਰਫ ਭਾਂਡੇ ਹੀ ਮਾਂਜਣੇ ਆ, ਹੋਰ ਕੁਝ ਨਹੀਂ ਕਰਨਾ, ਠੀਕ ਹੈ? ਕਿੱਥੇ ਸੜਾ ਮੂੰਹ। ਆ ਜਾ ਮਾਂ, ਬਹਿ ਜਾ 10 ਮਿੰਟ।
ਕੀ ਹੋ ਗਿਆ?
ਕੁਛ ਨਹੀਂ, ਮੈਂ ਭਾਂਡੇ ਮਾਂਜਦੀ ਸੀਗੀ, ਮੈਂ ਕਿਹਾ ਤੂੰ ਮਾਂਜ ਦੇ ਚੱਲ। ਉਹੀ ਗੱਲ, ਤੜਕੇ ਵਾਲੇ ਭਾਂਡੇ ਵੀ ਇੰਨੇ ਹੋਏ ਪਏ ਸੀਗੇ, ਉਹ ਵੀ ਮੈਂ ਹੀ ਮਾਂਜੇ। ਇੱਥੇ ਜੇ ਡਾਲਾ ਕੁਰਸੀ।
ਤੂੰ ਮੇਰੀ ਗੱਲ ਸੁਣਦੀ ਐ?
ਇਹ ਕਾਹਦੇ ਵਾਸਤੇ ਹੈ? ਇਹ ਸਾਰਾ ਘਰ ਦਾ ਕੰਮ ਕਰਾਉਣ ਵਾਸਤੇ ਹੀ ਹੈ, ਠੀਕ ਹੈ ਨਾ? ਤੂੰ ਨਾ ਮੇਰੀ ਧੀ ਕਿਸੇ ਕੰਮ ਨੂੰ ਹੱਥ ਲਾਇਆ ਕਰ, ਆਪੇ ਕਰੇ ਜਾਂ ਨਾ ਕਰੇ।
ਲੈ, ਮੈਂ ਕਿਉਂ ਕੰਮ ਨੂੰ ਹੱਥ ਲਾਉਂਗੀ ਬੇਬੇ? ਤੈਨੂੰ ਪਤਾ ਤਾਂ ਹੈਗਾ ਹੁਣ ਮੇਰੇ ਉਹੀ ਗੱਲ ਸੁੱਖ ਨਾਲ ਘਰ ਵਾਲੇ ਦੀ ਇੰਨੀ ਤਨਖਾਹ ਆਉਂਦੀ ਹੈ, ਠੀਕ ਹੈ? ਉਹ ਤਾਂ ਐਂ ਕਹਿੰਦਾ ਸੀਗਾ ਜੇ ਬਾਹਲਾ ਕਰਦੀ ਹੈ ਮਾਂ, ਮੈਂ ਕੰਮ ਵਾਲੀ ਰਖਾ ਦਿੰਨਾ। ਪਰ ਮੈਂ ਉਹਨੂੰ ਕਹਿਤਾ, ਮੈਂ ਕਿਹਾ ਨਹੀਂ, ਮੰਮੀ ਤਾਂ ਮੈਨੂੰ ਬਾਹਲਾ ਪਿਆਰ ਕਰਦੀ ਹੈ, ਉਹ ਤਾਂ ਸਾਰਾ ਕੰਮ ਉਸੇ ਤੋਂ ਹੀ ਕਰਾਉਂਦੀ ਹੈ। ਕੰਮ ਵਾਲੀ ਹੈ ਤਾਂ ਹੈਗੀ ਹੈ ਆਪਣੇ ਕੋਲ।
ਮੇਰੇ ਇੰਨੀ ਸੋਹਣੇ ਨੂੰਹ, ਭਲਾ ਮੈਂ ਉਹਦੇ ਹੱਥ ਖਰਾਬ ਕਰਨੇ ਨੇ?
ਹਾਂ, ਉਹੀ ਤਾਂ ਗੱਲ।
ਐਂ ਦੱਸ, ਉਹ ਤਾਂ ਕਮਲ ਹੈ, ਆਪਾਂ ਨੌਕਰਾਣੀ ਕਿਉਂ ਰੱਖੀ ਹੈ? ਇਹਨੂੰ ਆਪਾਂ ਨੌਕਰਾਣੀ ਤਰ੍ਹਾਂ ਹੀ ਰੱਖਾਂਗੇ।
ਨਾਲੇ ਬੇਬੇ ਮੈਂ ਤੇ ਉਹੀ ਤਾਂ ਹੈਗਾ।
ਹਾਂ।
ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣੀ ਸੀ, ਆ ਕੀ ਸਾਰਾ ਦਿਨ ਮੋਟੀ ਜੀ ਕਿਤਾਬ ਲੈ ਕੇ ਬੈਠੀ ਰਹਿੰਦੀ ਹੈ ਇਹ?
ਹਾਂ, ਦੱਸ।
ਮੈਂ ਤੈਨੂੰ ਐਂ ਕਹਿਣੀ ਆ, ਬਾਪੂ ਤੋਂ ਕਹਿ ਕਹਾ ਕੇ ਨਾ ਤੂੰ ਇਹਨੂੰ ਪੜ੍ਹਨੋਂ ਹਟਾ ਲੈ ਨਾ ਪਰੇ। ਕੀ ਇਹਨੂੰ ਪੜ੍ਹਾ ਕੇ ਤੂੰ ਜੱਜ ਲਵਾਉਣਾ ਹੈਗਾ? ਜੇ ਆ ਕੱਲ ਨੂੰ ਕੋਈ ਨੌਕਰੀ ਨੂਕਰੀ ਤੇ ਲੱਗ ਗਈ, ਆਪਣੇ ਸਾਰੇ ਟੱਬਰ ਨੂੰ ਤਾਂ ਡੰਡੇ ਤੇ ਰੋਟੀ ਦਿਆ ਕਰੂਗੀ ਇਹ। ਸਮਝਦੀ ਐ ਤੂੰ?
ਨਹੀਂ, ਫਿਕਰ ਕਿਉਂ ਕਰਦੀ ਐ? ਇਹ ਤਾਂ ਤੂੰ ਗੱਲ ਮੇਰੇ ਤੇ ਛੱਡ ਦੇ। ਤੇਰੇ ਬਾਪੂ ਨੂੰ ਤਾਂ ਮੈਂ ਆਪੇ ਹੌਲੀ ਹੌਲੀ ਤੇ ਲੂੰ। ਜਦੋਂ ਲੋਹਾ ਗਰਮ ਹੋ ਗਿਆ ਨਾ, ਸੱਟ ਮਾਰਨੀ ਤਾਂ ਬਾਹਲੀ ਸੌਖੀ ਹੁੰਦੀ ਐ।
ਆਹੋ ਬੇਬੇ, ਇਹਨੂੰ ਕੁਛ ਨਾ ਕੁਛ ਕਹਾ ਕੇ ਨਾ ਪਰੇ ਤੂੰ, ਮੈਨੂੰ ਤਾਂ ਟੈਨਸ਼ਨ ਲੱਗੀ ਰਹਿੰਦੀ ਐ। ਦੇਖ ਤੂੰ ਵੀ ਇਹੀ ਜਿਹੀ ਐ ਆ, ਮੈਂ ਵੀ 5-10 ਹੀ ਪੜ੍ਹੀ ਹੋਈ ਆ। ਆਪਾਂ ਕਿਤੇ ਤੇ ਗੋਹੇ ਦੀ ਟੋਕਰੀ ਸਿੱਟਦੇ ਰਹਿ ਜਾਈਏ, ਇਹਨੂੰ ਮੌਜ ਨਾਲ ਕੁਰਸੀ ਮਿਲ ਜੇ।
ਲੈ ਲੈ, ਦੇਖੀ ਸਹੀ, ਜੇ ਤੂੰ ਘਰ ਦੇ ਕੰਮ ਨਾ ਕਰਾਏ, ਘਰੇ ਨੂੰ ਨਾ ਬਿਠਾਇਆ, ਪੜ੍ਹਾਈ ਤਾਂ ਇਹਦੇ ਵਿੱਚ ਛਡਾ ਦੂੰਗੀ, ਠੀਕ ਹੈ?
ਹਾਂ,
ਮੈਨੂੰ ਮਨਜੀਤ ਕੌਰ ਕਿਹਨੇ ਕਹਿਣਾ?
ਉਹੀ ਤਾਂ ਮੇਰਾ ਤਾਂ ਨਾ ਕੱਲ ਜੀ ਕਰਦਾ ਸੀਗਾ ਚੱਕ ਕੇ ਇਹਦੀਆਂ ਕਿਤਾਬਾਂ ਹੀ ਚੁੱਲ੍ਹੇ 'ਚ ਲਾ ਦਾਂ ਪਰੇ।
ਕੋਈ ਨਾ ਕੋਈ ਨਾ, ਕੁਛ ਨਹੀਂ ਹੁੰਦਾ, ਮੈਂ ਆਪੇ ਸੰਭਾਲ ਲੂੰ ਸਾਰੀ ਗੱਲਬਾਤ। ਤੇਰੇ ਬਾਪੂ ਨੂੰ ਕੁਛ ਜ਼ਿਆਦਾ ਲਾੜੇ ਰੱਖੀ ਹੋਈ ਆ ਇਹ, ਠੀਕ ਹੈ ਨਾ?
ਆਹੋ, ਇਹ ਤਾਂ ਹੈਗਾ।
ਹਾਂ ਖੁਸ਼ੀ, ਆ ਪਾਣੀ ਦਾ ਗਲਾਸ ਲੈ ਕੇ ਆ ਵੀਰ, ਦੋ ਲੈ ਆਈ ਨਾਲੇ।
ਇਹਦੀ ਮਾਂ ਨੇ ਇਹਦਾ ਨਾਂ ਖੁਸ਼ੀ ਕਾਹਤੋਂ ਰੱਖਿਆ ਸੀਗਾ?
ਖਬਰ ਹੈ, ਇਹ ਤਾਂ ਹੈ ਦੁਖੀ ਬਣੀਆ ਖੁਸ਼ੀ, ਮੂੰਹ ਇਹਦਾ ਖੁਸ਼ੀ ਵਾਲਾ ਹੀ ਹੈਗਾ।
ਉਹੀ ਤਾਂ ਗੱਲ ਆ, ਜੰਮਣ ਜੰਮਣ ਸਾਰ ਤਾਂ ਆਪਦੀ ਮਾਂ ਨੂੰ ਖਾ ਗਈ ਹੈ, ਐਦੂ ਵੱਧ ਕਲਮੂਹੀ ਦੱਸ ਕੀ ਹੋਊਗੀ।
ਹਾਂ, ਤਾਂ ਹੀ ਤਾਂ ਕਹਿਣਾ ਕੜਮੀ।
ਚੰਗੀ ਤਰ੍ਹਾਂ ਗਲਾਸ ਧੋਤੇ ਵੀ ਹੋਏ ਨੇ ਬੇਬੇ, ਅੱਧੀ ਸਰਫ ਹੋਊਗੀ ਇਹਦੇ ਵਿੱਚ।
ਹੈ ਮੈਂ ਮਰ ਜਾ। ਆ ਸਾਬਣ, ਤੇਰੀ ਅੱਖਾਂ ਫੁੱਟੀਆਂ ਨੇ। ਆ ਸਾਬਣ ਕੌਣ ਲਾਹੂ?
ਇਹ ਨਹੀਂ ਸਹੀ ਕੰਮ
ਮੰਮੀ, ਮੈਂ ਦੁਬਾਰੇ ਲਿਆ ਦਿੰਦੀ ਹੈਗੀ।
ਦੁਬਾਰੇ ਲਿਆ ਦੇ ਨਾਲੇ ਹੋਰ।
ਲਿਆਉਣਾ ਪਊਗਾ ਦੁਬਾਰੇ ਮੈਡਮ। ਇਹ
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਆਹ ਭਾਂਡੇ ਮਾਂਜ ਕੇ ਨਾ ਕੱਪੜਿਆਂ ਦਾ ਉਹ ਭਰਿਆ ਪਿਆਗਾ ਕੀ ਮਸ਼ੀਨ, ਉਹ ਧੋ ਦੀ।
ਮਸ਼ੀਨ 'ਚ ਨਹੀਂ ਬੇਬੇ, ਬਿੱਲ ਇੰਨਾ ਆਇਆ ਕਿ 7000 ਬਿੱਲ ਆਇਆ, ਹੱਥੀਂ ਧੋ ਇਨਕੇ ਕੱਪੜੇ।
ਹਾਂ, ਹਾਏ ਮੈਂ ਮਰ ਜਾ, ਮੈਨੂੰ ਪਤਾ ਹੈ, ਤਾਈਓ ਬਿੱਲ ਜ਼ਿਆਦੇ ਆ ਗਿਆ ਨਾ, ਮਸ਼ੀਨ ਚਲਾ ਲੈਂਦੀ ਹੈ ਤਾਂ।
ਆਹੋ ਹਾਂ,
ਚੱਲ ਇਹਦੇ ਬਾਅਦ ਵਿੱਚ ਝਾੜੂ ਪੋਚਾ ਕਰਦੀ ਸਾਰਾ, ਸੁਣ ਗਿਆ?
ਸੁਣ ਗਿਆ? ਆਹੋ,
ਮੰਮੀ, ਮੈਂ ਕਾਲਜ ਜਾਣਾ ਸੀਗਾ।
ਤੋਰਾਂ ਤੈਨੂੰ ਕਾਲਜ, ਕੁਛ ਧਰਿਆ ਕਾਲਜ ਤੇਰਾ ਬਣਿਆ ਕਾਲਜ ਦੀ, ਨਾਲੇ ਕਿਧਰੋਂ ਗਾਹਾਂ ਤੋਂ ਡੀਸੀ ਨਹੀਂ ਲੱਗਣਾ ਕਾਲਜ ਦੀ ਪੜ੍ਹਾਈ ਕਰਕੇ। ਅਕਸਰ ਤਾਂ ਘਰ ਦੇ ਕੰਮ ਕੰਮ ਆਉਣਗੇ ਤੇਰੇ।
ਮੈਂ ਵੀ ਤਾਂ ਕੰਮ ਹੀ ਕਰਦੀ ਆ।
ਹਾਂ, ਬਣੀਆਂ ਕਾਲਜ ਨਾਲੇ ਰੋਂਦੀ ਸੂਰਤ, ਵਗ ਜਾ ਅੱਖਾਂ ਤੋਂ ਸਾਹਮਣੋਂ।
ਹਾਂ, ਜਾ ਭੱਜ ਜਾ। ਬੇਬੇ, ਆ ਸਾਰਾ ਦਿਨ ਨਾ ਘਰੇ ਰੋਂਦਾ ਬੰਦਾ ਉਹੀ ਮਾੜਾ ਹੁੰਦਾਗਾ। ਇਹ ਪੱਕਾ ਆਪਣੇ ਘਰੇ ਕੁਛ ਕਰਾਊਗੀ।
ਹਾਂ, ਕਹਿੰਦੇ ਖੁਸ਼ੀ ਨਹੀਂ, ਇਹਦੇ ਮੂੰਹ ਤੇ ਤਾਂ ਕਦੇ ਖੁਸ਼ੀ ਵੀ ਨਹੀਂ ਦੇਖੀ, ਰੋਣ ਸੂਰਤ ਨਾ ਹੋਵੇ ਤਾਂ।
ਬਾਪੂ ਆ ਗਿਆ,
ਹਾਂ, ਕੋਈ ਨਾ ਕੋਈ ਨਾ, ਆਹ ਠੀਕ ਹੈ, ਕੋਈ ਨਾ, ਲੈ ਆ ਖੁਸ਼, ਲਿਆ ਪੁੱਤ ਪਾਣੀ।
ਮੈਂ ਅੰਦਰ ਬਹਿਣੀ ਆ।
ਹਾਂ, ਆ ਜਾ ਆ ਜਾ, ਕੋਈ ਨਾ। ਫਿਰ ਪਾਣੀ ਫੜਾ ਕੇ 10 ਮਿੰਟ ਰੈਸਟ ਵੀ ਕਰ ਲਿਆ ਕਰ, ਬਾਕੀ ਕੰਮ ਪਾਲੀ ਆਪੇ ਕਰ ਲੂਗੀ। ਚੰਗਾ, ਆ ਗਿਆ।
ਆਹੋ, ਵਾਹਿਗੁਰੂ ਵਾਹਿਗੁਰੂ।
ਆ ਗਏ ਤੁਸੀਂ?
ਹਾਂ, ਆ ਗਿਆ।
ਚੱਲ ਚੰਗਾ।
ਗਰਮੀ ਬਾਹਲੀ ਕਰ ਰੱਖੀ ਹੈ ਰੱਬ ਨੇ।
ਹੋਰ ਅੱਗ ਲਾ ਰੱਖਿਆ ਨਾ, ਮੀਂਹ ਪਾਉਂਦਾ ਜਖਣ ਦਾ ਹੈ।
ਖੁਸ਼ੀ ਦਾ ਕਾਲਜ ਬਾਗੀ?
ਨਾ ਨਾ, ਅੱਜ ਕਹਿੰਦੀ ਵੀ ਛੁੱਟੀ ਸੀਗੀ।
ਛੁੱਟੀ ਸੀ?
ਹਾਂ ਹਾਂ, ਛੁੱਟੀ ਸੀ।
ਲਓ ਬਾਪੂ, ਪਾਣੀ ਪੀ ਲਓ।
ਹਾਂ।
ਲਿਆਤੀ, ਖੁਸ਼ ਰਹਿ।
ਹਾਂ, ਖੁਸ਼ ਹੈ ਆਪਣੀ ਧੀ ਤਾਂ।
ਗਰਮੀ ਬਾਹਲੀ ਕਰ ਰੱਖੀ ਹੈ ਰੱਬ ਨੇ ਤਾਂ, ਬਾਹਰੇ ਤਾਂ ਸਾਹ ਲੈਣ ਨੂੰ ਜੀ ਨਹੀਂ ਕਰਦਾ।
ਹੋਰ।
ਬਾਪੂ, ਮੈਂ ਕਾਲਜ ਜਾਣਾ ਸੀਗਾ, ਮੈਂ ਵਗ ਜਾ? ਮੈਂ ਲੇਟ ਹੋਈ ਜਾਂਦੀ ਆ।
ਕਾਲਜ?
ਹਾਂ ਬਾਪੂ।
ਨਾਲੇ ਖਬਰਾਂ ਜੇ ਪੁੱਤ ਸੁਣੀ ਜਾਂਦੀ ਸੀ, ਕਹਿੰਦੀ ਸੀ ਵੀ ਹਾਂ ਛੁੱਟੀ ਅੱਜ।
ਤੇਰੀ ਮਾਂ ਤਾਂ ਕਹਿੰਦੀ ਛੁੱਟੀ ਹੈ।
15 ਅਗਸਤ ਕਰਕੇ, 15 ਅਗਸਤ ਕਰਕੇ। ਲੈ ਪੁੱਤ, ਆ ਲੈ ਜਾ ਗਲਾਸ।
ਕੋਈ ਗੱਲ ਤੂੰ ਐ ਕਰ, ਛੱਡ, ਕੋਈ ਨਾ, ਇਹ ਤੇਰੀ ਮਾਂ ਆਪੀ ਚੱਕ ਲੂਗੀ।
ਚੰਗਾ।
ਤੂੰ ਐ ਕਰ ਪੁੱਤ, ਫਿਰ ਟਾਈਮ ਤਾਂ ਕਿੰਨਾ ਹੋਇਆ ਪਿਆ, ਤੂੰ ਤਾਂ ਕਾਲਜ ਜਾ, ਜੇ ਕਹੇ ਤਾਂ ਤੈਨੂੰ ਮੈਂ ਛੱਡ ਆਉਣਾ।
ਨਾ ਬਾਪੂ, ਮੈਂ ਭੁੱਲ ਗਈ ਸੀਗੀ, ਅੱਜ ਤਾਂ ਸੱਚ ਛੁੱਟੀ ਹੈਗੀ।
ਛੁੱਟੀ ਆ, ਦੇਖ ਮੈਂ ਵੀ ਸੱਚ ਬੋਲੀ ਆ, ਲੈ ਦੇਖ।
ਦਿਮਾਗ ਚੋਂ ਨਿਕਲ ਗਿਆ ਸੀਗਾ ਮੇਰੇ।
ਹਾਂ, ਛੁੱਟੀ ਹੈਗੀ ਅੱਜ ਤਾਂ, ਜਾਣਾ ਨਹੀਂ ਸਕੂਲ।
ਚੱਲ ਕੋਈ ਗੱਲ ਨਹੀਂ, ਪਿਆ ਰਹਿਣ ਦੇ, ਆਪ ਹੀ ਕਰ ਲਾਂਗੇ ਅਸੀਂ।
ਹੋਰ।
ਤੂੰ ਐ ਕਰਦੀ ਏ, ਆਪਦੇ ਕਮਰੇ 'ਚ ਜਾ ਤੇ ਤੂੰ ਕਿਤਾਬ ਚੱਕ ਲੈ, ਨਹੀਂ ਆਰਾਮ ਕਰ ਲੈ ਤੂੰ। ਚੰਗਾ।
ਆਰਾਮ ਕਰ ਲੈ ਪੁੱਤ, ਐਵੇਂ ਬਾਹਲੀ ਨਿਗਾਹ ਵੀ ਨਹੀਂ ਲਾਈਦੀ।
ਹਾਂ ਹਾਂ, ਆ ਤੇਰੀ ਮਾਂ ਹੈਗੀ ਲੈ ਕੇ ਕਰਨ ਨੂੰ ਉਹ ਆਪਾਂ ਬਾਕੀ ਆਪਣੀ ਨੂੰਹ ਰਾਣੀ ਹੈਗੀ ਆ, ਇਹ ਵੀ ਦੇਖ ਕਿੰਨਾ ਸੋਹਣਾ ਘਰ ਸਾਂਭਦੇ ਨੇਗੇ।
ਹੋਰ ਐਵੇਂ ਫਿਰ ਇੰਨੀ। ਹਾਂ, ਨਾ ਕੋਈ ਨੀ, ਕੋਈ ਨਹੀਂ ਹੁੰਦਾ। ਹੋਰ ਨਾ, ਸਾਰਾ ਕੰਮ ਧੰਦਾ ਸਾਂਭ ਲੈਂਦੀ ਆ।
ਚੰਗਾ, ਤੂੰ ਜਾ।
ਉਹ ਤਾਂ ਆਪ ਹੀ ਕਹਿੰਦੀ ਆ, ਕਹਿੰਦੀ ਕੁੜੀ ਦੀ ਪੜ੍ਹਾਈ ਆ ਵਿਚਾਰੀ ਜਵਾਕੜੀ ਦੀ ਪੜ੍ਹਾਈ ਨਾ ਮੈਂ ਖਰਾਬ ਕਰਾਵਾਂ ਹਨਾ, ਘਰ ਦੇ ਕੰਮ ਤਾਂ ਕਹਿੰਦੀ ਮੰਮੀ ਮੈਂ ਆਪੇ ਕਰ ਲਿਆ ਕਰੂੰ।
ਹੂੰ ਹਾਂ,
ਚੱਲ ਕੁਛ ਮੈਂ ਮਾੜਾ ਮੋਟਾ ਹੱਥ ਵਟਾ ਦਾਨੀ ਆ ਕੁਛ, ਚੱਲ ਉਹ ਸਾਂਭ ਲੈਂਦੀ ਘਰ ਦਾ ਕੰਮ ਸਾਰਾ।
ਨਹੀਂ ਆਪਣੀ ਨੂੰਹ ਰਾਣੀ ਤਾਂ ਬਾਹਲੀ ਸਿਆਣੀ ਹੈ, ਬਾਹਲਾ ਕਰਦੀ ਹੈ।
ਹਾਂ, ਬਥੇਰੀ ਸਿਆਣੀ ਆ। ਮੈਂ ਤਾਂ ਐ ਕਹਿੰਦੀ ਆ, ਇਹ ਜਿਹੇ ਨੂੰਹਾਂ ਘਰ ਘਰ ਆਉਣ, ਆਪਣੇ ਤਾਂ ਕੋਈ ਮੋਤੀ ਦਾਨ ਕਰੇ ਸੀ ਜਿਹਨੂੰ ਇੰਨੀ ਵਧੀਆ ਨੂੰਹ ਮਿਲ ਗਈ।
ਹੂੰ ਕਾਹਨੂੰ ਮਨਜੀਤ ਕੁਰੇ, ਇਹ ਤਾਂ ਨਾ ਜਦ ਤੂੰ ਆਈ ਹੈ ਤਾਂ ਮੇਰਾ ਘਰ ਸੰਭਲ ਗਿਆ,
ਮੈਂ ਕਰਮ ਵਾਲੀ ਆ। ਹਾਂ ਹਾਂ, ਹੋਰ
ਹਨਾ? ਦੇਖ, ਤੇਰੇ ਨਾਲ ਮੈਂ ਇੱਕ ਗੱਲ ਕਹੀ ਸੀ ਵੀ ਮੈਂ ਭਾਈ ਦੂਜਾ ਵਿਆਹ ਤਾਂ ਕਰਾ ਰਿਹਾ ਵੀ ਮੇਰੀ ਧੀ ਰਾਣੀ ਹੈ, ਵੀ ਇਹ ਪਲ ਜੂ, ਇੱਕ ਮੁੰਡਾ ਹੈਗਾ ਵੀ ਇਹ ਪਲ ਜਾਣਗੇ।
ਨਾ,
ਚੱਲ ਸੁੱਖ ਨਾਲ ਮੁੰਡੇ ਦਾ ਵਿਆਹ ਹੋ ਗਿਆ, ਕਿੰਨੀ ਸੋਹਣੀ ਨੂੰਹ ਰਾਣੀ ਆ ਗਈ, ਐਂ ਇਹਦੇ ਹੱਥ ਪੀਲੇ ਹੋ ਜਾਣਗੇ।
ਤਾਂ ਹੀ ਤਾਂ ਕਹਿੰਦੇ ਆ, ਤਾਂ ਹੀ ਤਾਂ ਕਹਿੰਦੇ ਆ। ਹਾਂ, ਦੇਖ ਲੈ ਨਿੱਕੀ ਜੀ ਸੀ, ਮੈਨੂੰ ਤਾਂ ਸੱਚੀ ਬਾਹਲਾ ਢਿੱਡ ਮੱਚਦਾ ਮੇਰੇ ਤਾਂ ਇਹਦੇ ਕੰਨੀ ਦੇਖ ਕੇ।
ਹਾਂ, ਇਹਨਾਂ ਨੂੰ ਦੇਖ ਦੇਖ ਕੇ ਜੀ ਜਾਂਦਾ ਮੈਂ।
ਹੋਰ ਇੰਨਾ ਮੈਨੂੰ ਤਾਂ ਤਰਸ ਆਉਂਦਾ ਜਵਾਕੜੀ ਤੇ, ਮੈਂ ਤਾਂ ਸੱਚੀ ਐ ਮਾਂ ਵੀ ਨਹੀਂ ਕਦੇ ਯਾਦ ਆਉਣ ਦਿੰਦੀ ਇਹਦੇ।
ਹਾਂ, ਨਾ ਤਾਂ ਤੇਰੀ ਗੱਲ ਸਹੀ ਹੈ, ਬਸ ਤੂੰ ਇਹਦੇ ਉੱਤੇ ਨਾ ਆਪਦਾ ਐਂ ਹੱਥ ਰੱਖੀ ਹੈਂ, ਆਪਾਂ ਸੋਹਣਾ ਜਿਹਾ ਘਰ ਦੇਖ ਕੇ ਤਾਂ ਵਿਆਹ ਕਰ ਦਾਂਗੇ।
ਹੋਰ ਨਾ ਨਾ, ਮੈਂ ਤਾਂ ਗਲ ਪੇਟ ਲਾ ਕੇ ਰੱਖੂੰਗੀ। ਹਾਂ, ਹੋਰ
ਨਾਲੇ ਮੇਰੀ ਗੱਲ ਸੁਣ, ਵਿਆਹ ਤਾਂ ਹਜੇ 2-4 ਸਾਲ ਰੁੱਕ ਕੇ ਕਰ ਲਾਂਗੇ ਹੈਂ, ਪਰ ਪਹਿਲਾਂ ਇਹਨੂੰ ਅਫਸਰ ਲਾਉਣਾ ਮੈਂ।
ਹਾਂ, ਆਹੀ ਦਿਲ ਦੇ ਵਿੱਚ ਮੇਰੇ ਹੈ ਤਮੰਨਾ, ਬਸ ਮੇਰੀ ਆਹੀ ਖਵਾਇਸ਼ ਪੂਰੀ ਕਰ ਦੇ, ਸਭ ਕੁਛ ਹੀ ਹੈ।
ਹਾਂ ਹਾਂ,
ਹੈਂ, ਜੇ ਆਪਣੀ ਧੀ ਅਫਸਰ ਲੱਗ ਗਈ, ਆਪਣੀ ਤਾਂ ਬੱਲੇ ਬੱਲੇ, ਕਿੰਨੀ ਇੱਜ਼ਤ ਬਣੂਗੀ ਆਪਣੀ, ਹਨਾ?
ਸਹੀ ਗੱਲ ਹੈ।
ਹਾਂ, ਤੇ
ਚੱਲ ਮੇਰੀ ਗੱਲ ਸੁਣ, ਆੜਤੀ ਕੋਲੇ ਮੈਂ ਜਾ ਆਇਆ ਸੀਗਾ।
ਕੀ ਕਹਿੰਦਾ ਆੜਤੀਆ?
ਹਾਂ, ਆੜਤੀ ਕਹਿੰਦਾ ਕੋਈ ਗੱਲ ਨਹੀਂ, ਉਹਨੂੰ 10 ਲੱਖ ਰੁਪਈਆ ਕਿਹਾ ਸੀ ਮੈਂ।
ਅੱਛਾ,
ਉਹ ਕਹਿੰਦਾ ਬਾਬੂ ਚਾਹੇ 15 ਲੱਖ ਲੈ ਜਾ, ਮਾਂ, ਲੋੜ ਹੀ 10 ਲੱਖ ਦੀ ਹੈ।
ਨਾ ਜਿੰਨੇ ਦੀ ਲੋੜ ਹੈ ਦੇਖ ਉਹਨੇ ਫੜੀ, ਐਵੇਂ ਵਾਧੂ ਕੋਈ ਐ ਕਹਿੰਦੇ ਹੁੰਦੇ ਜਦੋਂ ਘਰੇ ਪੈਸਾ ਆ ਜਾਂਦਾ ਫਿਰ ਤਾਂ ਚੱਲ ਹੀ ਜਾਂਦੇ ਨੇ।
ਹੂੰ। ਨਹੀਂ ਨਹੀਂ, ਇੰਨੇ ਕੀ ਲੋੜ ਆਪਾਂ ਨੂੰ, ਉਹ ਬੋਰ ਜਾਂ ਜੇ ਨਾ ਖੜਦੇ ਇਹਦੀ ਵੀ ਲੋੜ ਨਹੀਂ ਪੈਂਦੀ ਸੀ, ਹਨਾ?
ਹਾਂ, ਚੱਲ ਕੋਈ ਨਾ, ਫਿਰ ਤੈਨੂੰ ਪਤਾ ਹੈ ਜੇ ਬੋਰ ਦੇ 10 ਰੁਪਏ ਲੱਗਣਗੇ ਤਾਂ ਹੀ ਆਪਣੀ ਫਸਲ ਹੋਊਗੀ।
ਹਾਂ, ਕਰਨਾ ਪੈਂਦਾ ਹੈ। ਸਹੀ ਗੱਲ ਹੈ।
ਫਸਲ ਨਾਲ ਹੀ ਹੈ ਸਾਰਾ ਕੁਝ, ਆੜ੍ਹਤੀਆ ਵੀ ਆਪਾਂ ਨੂੰ ਫਸਲ ਤੇ ਪੈਸੇ ਦਿੰਦਾ ਹੈ।
ਚੱਲ ਤੂੰ ਮੇਰੀ ਗੱਲ ਸੁਣ, ਮੈਂ 2 ਮਿੰਟ ਕਰਦਾ ਆਰਾਮ, ਤੂੰ ਮੇਰੇ ਵਾਸਤੇ ਨਾ ਇੱਕ ਵਧੀਆ ਜਿਹੀ ਚਾਹ ਬਣਾ ਦੇ।
ਕੋਈ ਨਾ, ਕੋਈ ਨਾ, ਬਣਾ ਦਨੀ ਆ, ਮੈਂ ਬਣਾ ਦਨੀ ਆ।
ਚੰਗਾ। ਹਾਂ, ਬਹੂ ਰਾਣੀ ਕਿੱਥੇ ਹੈ?
ਬਸ ਮੈਂ ਦੇਖੀ ਉਹ ਮੈਨੂੰ ਲੱਗਦਾ ਉਧਰ ਕਮਰ ਝਾੜੀ ਜਾਂਦੀ ਸੀਗੀ, ਕਹਿੰਦੀ ਮੈਂ ਕਮਰ ਕੁਮਰਾ ਝਾੜ ਲਾ।
ਚੱਲ ਚੱਲ, ਉਹਨੂੰ ਨਾ ਕਹੀਂ, ਤੂੰ ਆਪ ਹੀ ਚਾਹ ਬਣਾ ਦੇ।
ਹਾਂ, ਉਹ ਨਾ ਕੋਈ ਨਾ, ਕੋਈ ਨਾ, ਮੈਂ ਬਣਾ ਦਿੰਦੀ ਹਾਂ।
ਚੱਲ ਠੀਕ ਹੈ।
ਚੰਗਾ, ਠੀਕ ਹੈ। ਬਣਿਆ ਅਫਸਰ ਲਾਉਣ ਦਾ, ਬਣਾਈ ਖੜੀਆਂ ਤੇਰੀ ਧੀ ਹੁਣ ਤਾਂ ਮੈਂ ਅਫਸਰ। ਦੇਖ ਲੈ, ਸੁਪਨੇ ਲੈਂਦਾ ਕਿ ਮੇਰੀ ਧੀ ਅਫਸਰ ਲੱਗ ਜੇ। ਜੇ ਇਹਨੂੰ ਮੈਂ ਪੜ੍ਹਾਈ ਨਾ ਇਹਦੀ ਵਿਚਾਲੇ ਛਡਾਈ, ਮੈਨੂੰ ਮਨਜੀਤ ਕੌਰ ਕਿਹਨੇ ਕਹਿਣਾ? ਇੱਥੇ ਤਾਂ ਮੈਂ ਬਦਲੇ ਲੈ ਲੂੰ, ਗਿਣ ਕੇ ਬਦਲੇ ਲੈ ਲੂੰਗੀ। ਜੇ ਕੰਮ ਸਾਰਾ ਨਾ ਇਹ ਤੋਂ ਕਰਾਇਆ ਨਾ, ਇਹ ਕੀ ਜਾਣੂਗੀ? ਮੇਰੇ ਨੂੰ ਰੱਖੂ ਮੈਂ ਮੌਜ ਨਾਲ ਹਾਰ ਸ਼ਿੰਗਾਰ ਤੇ ਵੀ ਆਪਦਾ ਭਾਈ ਤੂੰ ਤਾਂ ਐਸ਼ ਕਰ ਲਾ, ਤੇ ਇਹ ਤੋਂ ਲਊ ਮੈਂ ਕੰਮ। ਵੱਡਾ ਆ ਧੀ ਦਾ ਹੇਜਲਾ।
ਰੁਕਿਓ ਭੈਣੇ, ਸਤਿ ਸ਼੍ਰੀ ਅਕਾਲ।
ਮੈਂ ਸਤਿ ਸ਼੍ਰੀ ਅਕਾਲ ਵੀਰੇ, ਮੈਨੂੰ ਬੁਲਾਇਆ ਵੀਰੇ?
ਭੈਣੇ ਅਸੀਂ, ਹਾਂ ਭੈਣੇ, ਅਸੀਂ ਸੁੱਖੀ ਸਰਪੰਚਾਂ ਦੇ ਘਰੇ ਜਾਣਾ ਭੈਣੇ।
ਅੱਛਾ, ਸੁੱਖੀ ਕੇ।
ਹਾਂ ਹਾਂ ਭੈਣੇ।
ਅੱਛਾ, ਉਹਨਾਂ ਦਾ ਘਰ ਹੈਗਾ ਇੱਥੋਂ ਸਿੱਧਾ ਵਗ ਜਾਓ ਤੁਸੀਂ, ਸਿੱਧਾ ਜਾ ਕੇ ਉੱਥੇ ਧਰਮਸ਼ਾਲਾ ਆਊਗੀ, ਧਰਮਸ਼ਾਲਾ ਤੋਂ ਖੱਬੇ ਮੁੜ ਜਾਓ, ਸਿੱਧਾ ਘਰ ਪਹਿਲਾਂ ਉਹਨਾਂ ਦਾ ਹੀ ਹੈ ਵੀਰੇ।
ਅੱਛਾ ਭੈਣੇ। ਅੱਛਾ ਜੀ। ਠੀਕ ਹੈ ਭੈਣੇ।
ਭੂ ਕਿਹਦੇ ਮੋਟਰਸਾਈਕਲ ਤੋਂ ਉਤਰੀ ਐ? ਇਹ ਤਾਂ ਜਮੀ ਸ਼ਰਮ ਚੱਕਤੀ ਕੁੜੀ ਨੇ, ਨਾ ਲਹਿੰਦੇ ਦੀ ਨਾ ਚੜ੍ਹਦੇ ਦੀ। ਕੋਈ ਨਹੀਂ, ਅੱਜ ਦੱਸਦੀ ਆ ਤੇਰੀ ਮਾਂ ਨੂੰ ਮੈਂ, ਕਰਾਉਣੀ ਆ ਤੇਰੀਆਂ ਤਾਂ ਪੜ੍ਹਾਈਆਂ ਮੈਂ। ਕੋਈ ਨੀ, ਜਾ ਘਰੇ ਤੂੰ।
Thank you ਭੈਣੇ।
ਕੋਈ ਗੱਲ ਨਹੀਂ ਵੀਰੇ। ਚਾਚੀ ਸਤਿ ਸ਼੍ਰੀ ਅਕਾਲ।
ਲੱਗਦੀ ਐ ਸਤਿ ਸ੍ਰੀ ਅਕਾਲ ਦੀ। ਕੋਈ ਨਹੀਂ, ਤੇਰੀਆਂ ਡਿਗਰੀਆਂ ਤਾਂ ਮੈਂ ਕਰਾਉਣੀ ਆ ਹੁਣ, ਜਿਹੜੀ ਬਣੀ ਫਿਰਦੀ। ਦੱਸਦੀ ਆ ਤੇਰੀ ਮਾਂ ਨੂੰ ਜਾ ਕੇ ਮੈਂ। ਕੋਈ ਨੀ। ਉਹ ਬੈਠੀ ਐ ਰਕਾਂ, ਇਹਨੂੰ ਕੀ ਪਤਾ ਕੀ ਬਣੀ ਜਾਂਦਾ। ਅੱਜ ਲਾਉਣੀ ਐ ਇਹਨੂੰ ਲੂਤੀ ਮੈਂ ਜਾ ਕੇ।
ਆ ਜਾ, ਆ ਜਾ ਭੈਣੇ।
ਆਈ ਭੈਣੇ।
ਹੋਰ ਕਿਵੇਂ ਐ?
ਠੀਕ ਆ ਭੈਣੇ।
ਚੱਲ ਠੀਕ ਹੋ ਕੇ ਬਹਿ ਜਾ।
ਹੋਰ ਠੀਕ ਹੈ, ਬੈਠੇ ਭੈਣੇ। ਤੂੰ ਤਾਂ ਨਹੀਂ ਬਾਹਰ ਨਿਕਲਦੀ, ਹਾਲ ਚਾਲ ਹੀ ਪੁੱਛ ਲਿਆ ਕਰ ਕਦੇ ਆ ਕੇ।
ਨਹੀਂ ਕੀ ਕਰੀਏ, ਤੈਨੂੰ ਪਤਾ ਹੀ ਹੈ, ਹੈਂ ਘਰੇ ਨੂੰਹ ਐ, ਕੁੜੀ ਐ, ਫਿਰ ਤੈਨੂੰ ਪਤਾ ਕਿੱਥੋਂ ਨਿਕਲ ਜਾਂਦਾ ਘਰਾਂ ਦੇ ਵਿੱਚੋਂ।
ਉਹ ਤਾਂ ਸਾਰੇ ਕੰਮ ਤਾਂ ਭੈਣੇ ਹੋਈ ਆ।
ਹਾਂ, ਘਰੇ ਰਹਿਣਾ ਪੈਂਦਾ, ਆਏ ਗਏ ਦਾ ਸੁੱਖ ਨਾਲ ਘਰ ਹੈ। ਹੁਣ ਬਹੂ ਤੈਨੂੰ ਪਤਾ ਕਿਹਨੂੰ ਜਾਣਦੀ ਐ, ਹੈਂ ਕੁੜੀ ਊਂ ਨੀ ਅਗਲਾ ਬਾਹਰ।
ਜਮੀ ਨੀ ਭੈਣੇ, ਤੂੰ ਤਾਂ ਬਾਹਰ ਨਿਕਲਦੀ ਨੀ ਬਸ।
ਬਸ ਫਿਰ ਕੀ ਕਰੀਏ, ਤੈਨੂੰ ਦੱਸੀ ਤਾਂ ਜਾਨੀ ਆ ਮੈਂ, ਹੈ ਕਿਵੇਂ ਨਿਕਲੀਏ। ਚੱਲ ਹੋਰ ਦੱਸ, ਖੈਰ ਸੁੱਖ ਹੈ?
ਠੀਕ ਠਾਕ ਭੈਣੇ, ਤੂੰ ਦੱਸ ਆਪਦੀ? ਵਧੀਆ।
ਵਧੀਆ। ਹੋਰ ਕਿਵੇਂ ਗੇੜਾ ਮਾਰਿਆ ਭੈਣੇ?
ਬਸ ਭੈਣੇ, ਮੈਂ ਤਾਂ ਲੰਘੀ ਜਾਂਦੀ ਸੀ, ਮੈਂ ਆਖਿਆ ਚੱਲ ਵੱਡੀ ਭੈਣ ਦਾ ਹਾਲ ਚਾਲ ਪੁੱਛਿਆ, ਜਾਂਦੀ ਜਾਂਦੀ ਹੋ ਜਾ।
ਨਹੀਂ ਚੱਲ ਚੰਗਾ ਭੈਣੇ, ਆ ਤਾਂ ਤੂੰ ਬਾਹਲਾ ਹੀ ਸੋਹਣਾ ਕੀਤਾ। ਉਹ ਤਾਂ ਮੈਂ ਵੀ ਕਈ ਦਿਨ ਹੋ ਗਏ ਦਿਲ ਜਾ ਕਰਦਾ ਸੀਗਾ ਵੀ ਮੇਰੀ ਦਰਾਣੀ ਦਾ ਮੈਂ ਵੀ ਪਤਾ ਸੁਤਾ ਲੈ ਕੇ ਆਵਾਂ। ਚੱਲ ਬਸ ਫਿਰ ਤੈਨੂੰ ਪਤਾ ਘਰ ਦੇ ਧੰਦਾਲੀ ਇਹੋ ਜਿਹੇ ਨੇ।
ਹੋਰ ਭੈਣੇ, ਨਿਕਲਿਆ ਨਹੀਂ ਜਾਂਦਾ ਭੈਣੇ।
ਹੋਰ ਇੱਕ ਆ ਰੱਖੜੀ ਰੁੱਖੜੀ ਦੇ ਵਿੱਚ ਆ ਗਈਆਂ, ਫਿਰ ਮੈਂ ਵੀ ਪਿੰਡ ਬਾਗੀ ਸੀਗੀ।
ਹੋਰ
ਚੱਲ ਮੇਰੇ ਭਰਾ ਨੇ ਮੈਨੂੰ ਫੋਨ ਕਰਤਾ, ਕਹਿੰਦਾ ਭਾਈ ਰੱਖੜੀ ਬੰਨ ਕੇ ਜਾ। ਫਿਰ ਮੈਂ ਬਾਗੀ, ਫਿਰ ਮਗਰੀ ਮੇਰੀ ਨੂੰਹ ਬਾਗੀ। ਚੱਲ ਕਹਿੰਦੀ ਹੁਣ ਮੰਮੀ ਮੈਂ ਵੀ ਜਾ ਆਵਾਂ।
ਫੇਰ
ਮੈਂ ਕਿਹਾ ਚੱਲ ਭਾਈ ਤਿਉਹਾਰ ਕਿਹੜਾ ਰੋਜ਼ ਰੋਜ਼ ਆਉਂਦੇ ਨੇ, ਜਾ ਆ। ਤੇ ਹੋਰ ਦੱਸ ਤੂੰ।
ਰੱਖੜੀਆਂ ਤੋਂ ਜ਼ਿਆਦਾ ਆਇਆ ਭੈਣੇ, ਮੁੰਡਾ ਨਹੀਂ ਆਇਆ, ਪਿਛਲੀ ਵਾਰ ਤਾਂ ਆ ਗਿਆ ਸੀ ਰੱਖੜੀਆਂ ਤੇ।
ਨਹੀਂ ਭੈਣੇ ਕੀ ਦੱਸਾਂ, ਯਾਦ ਤਾਂ ਮੇਰਾ ਪੁੱਤ ਬਥੇਰਾ ਆਇਆ ਮੇਰੇ ਰੱਖੜੀਆਂ ਵਾਲੇ ਦਿਨ, ਪਰ ਤੈਨੂੰ ਪਤਾ ਬਗਾਨੀਆਂ ਹਕੂਮਤਾਂ ਨੇ, ਹੁਣ ਬਾਹਰਲੇ ਦੇਸ਼ ਗਿਆ ਹੋਇਆ, ਇਹ ਕਿਹੜਾ ਭਾਈ ਆਪਣੇ ਲਵੇ ਲਾਉਣੇ ਗਿਆ ਵੀ ਆਪਣਾ ਮਾਨਸਾ ਗਿਆ ਵੀ ਆ ਜਾਊਗਾ ਆਥਣ ਨੂੰ ਘਰੇ।
ਤੇ ਹੋਰ
ਆਹ ਬਗਾਨੀਆਂ ਹਕੂਮਤਾਂ ਨੇ, ਹੁਣ ਭਾਈ ਬਾਹਰ ਜਾਣਾ ਕਿਹੜਾ ਸੌਖੀ ਗੱਲ ਹੈ, ਤੈਨੂੰ ਪਤਾ 5 ਰੁਪਈਆਂ ਦੀ ਲਾ ਕੇ ਤੋਰਿਆ ਹੈ। ਜਦੋਂ ਹੁਣ ਭਾਈ ਕੋਈ ਟਾਈਮ ਆਊਗਾ, ਕੋਈ ਛੁੱਟੀ ਛਾਟੀ ਲਊਗਾ ਹੈ, ਫੇਰ ਆਊਗਾ।
ਫੇਰ
ਹੁਣ ਇਹ ਕਿਹੜਾ ਆਉਣਾ ਸੌਖਾ ਹੈ।
ਉਹ ਤਾਂ ਗੱਲ ਠੀਕ ਆ ਭੈਣੇ।
ਹਾਂ ਤੂੰ ਦੱਸ ਫਿਰ ਅੱਜ ਕਿਵੇਂ ਗੇੜਾ ਮਾਰਿਆ, ਮੈਨੂੰ ਸੱਚੀ ਗੱਲ ਦੱਸ, ਕੋਈ ਗੱਲ ਤਾਂ ਜ਼ਰੂਰ ਹੈ।
ਨਾ ਭੈਣੇ, ਗੱਲ ਤਾਂ ਮੈਂ ਦੱਸਾਂ ਵੀ ਤੇ ਨਹੀਂ ਵੀ ਦੱਸਣ ਜੀ ਕਰਦਾ, ਦੱਸਣ ਨੂੰ ਵੀ ਜੀ ਕਰਦਾ।
ਲੈ ਦੱਸ ਕੁੜੇ, ਜੱਕਦੀ ਕਿਉਂ ਆ ਤੂੰ?
ਗੁੱਸਾ ਤਾਂ ਕਰੀ ਨਾ ਭੈਣੇ।
ਨਾ ਨਾ, ਲੈ ਇਹ ਦੇਖ ਤੂੰ ਮੇਰੀ ਦਰਾਣੀ ਐ, ਆਪਣਾ ਦਰਾਣੀ ਜਠਾਣੀ ਦਾ ਕਾਹਦਾ ਗੁੱਸਾ ਹੈ? ਜੇ ਕੋਈ ਗੱਲ ਹੈ, ਕੰਮ ਆਈ ਹੈ, ਦੱਸ, ਸੰਗੀ ਦਾ ਨਹੀਂ ਹੁੰਦਾ।
ਕੀ ਦੱਸਾਂ ਭੈਣੇ, ਛੋਟਾ ਮੂੰਹ ਵੱਡੀ ਗੱਲ, ਮੈਨੂੰ ਤਾਂ ਦੱਸਦੀ ਨੂੰ ਵੀ ਸੰਗ ਆਉਂਦੀ ਐ, ਆਪ ਵੀ ਧੀਆਂ ਭੈਣਾਂ ਵਾਲੇ ਆ। ਮੈਂ ਤੈਨੂੰ ਇੱਕ ਗੱਲ ਦੱਸਦੀ ਆ ਭੈਣੇ, ਜੇਠ ਨੂੰ ਤਾਂ ਦੱਸੀ ਨਾ, ਆਪਣੇ 'ਚ ਗੱਲ ਰੱਖੀ। ਮੈਂ ਆਪਣੀ ਕੁੜੀ ਅੱਜ ਕਿਸੇ ਮੁੰਡੇ ਨਾਲ ਮੋਟਰਸਾਈਕਲ ਤੇ ਉਤਰਦੀ ਦੇਖੀ ਐ, ਧਿਆਨ ਦੇ ਭੈਣੇ ਗੱਲ ਬੰਨੀ।
ਸਹੁੰ ਖਾ ਵੀ।
ਹੋਰ ਭੈਣੇ, ਮੈਂ ਤਾਂ ਜਦੋਂ ਦੀ ਗੱਲ ਦੇਖੀ ਐ ਹੋ ਰਿਹਾ ਵੀ ਕਿਹੜੇ ਵੇਲੇ ਤੈਨੂੰ ਦੱਸਾਂ।
ਨਹੀਂ
ਧੀਆਂ ਭੈਣੇ ਸਭ ਦੀਆਂ ਸਾਂਝੀਆਂ ਹੁੰਦੀਆਂ, ਮਾੜਾ ਮੋਟਾ ਕੁੜੀ ਬੰਨੀ ਦੇਖ।
ਚੱਲ ਭੈਣੇ, ਆ ਤਾਂ ਤੂੰ ਬਾਹਲੀ ਸੋਹਣੀ ਗੱਲ ਕੀਤੀ। ਕੋਈ ਨਾ, ਮੈਂ ਤੇਰੇ ਜੇਠ ਕੋਲ ਤਾਂ ਨਹੀਂ ਗੱਲ ਕਰਦੀ, ਮੈਂ ਉਹਨੂੰ ਆਪ ਹੀ ਪੁੱਛੂੰਗੀ, ਉਹਨੂੰ ਮੈਂ ਆਪ ਖੜਕਾਊਂ ਕੁੜੀ ਨੂੰ।
ਹੋਰ ਹਾਂ, ਸਮਝਾ ਭੈਣੇ, ਕੁੜੀ ਬੰਨੀ ਗੌਰ ਕਰ ਮਾੜਾ ਜਿਹਾ।
ਹੈਂ ਦੇਖ ਲੈ, ਜੇ ਤੇਰਾ ਮੱਚਿਆ ਤਾਂ ਤੂੰ ਮੈਨੂੰ ਗੱਲ ਦੱਸ ਗਈ ਹੈਂ, ਜੇ ਕੋਈ ਹੋਰ ਹੁੰਦਾ ਅਗਲਾ ਕਹਿੰਦਾ ਆਪਾਂ ਨੂੰ ਕਿਹੜੀ ਲੋੜ ਹੈ ਗੱਲ ਕਰਨ ਦੀ।
ਹੋਰ ਭੈਣੇ ਤਾਂ ਹਾਂ।
ਹੈਂ ਪਰ
ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ ਤੇ ਠੀਕ ਆ।
ਬੇਬੇ, ਮੈਂ ਕਹਿੰਦੀ ਸੀਗੀ, ਮੈਂ ਪਸ਼ੂਆਂ ਦਾ ਕੰਮ ਜਾਂ ਨਿਬੇੜਤਾ, ਹੁਣ ਮੈਂ ਨਹਾ ਲਾਂ, ਮੈਂ ਤਾਂ ਨਹਾਉਣ ਦਾ ਵੀ ਨੀ ਟਾਈਮ ਮਿਲਿਆ।
ਹਾਂ ਕੋਈ ਨਾ, ਨਹਾ ਲਈ ਪੁੱਤ, ਨਹਾ ਲਈ।
ਕੀ ਹੋ ਗਿਆ ਤੇਰੇ ਕੋਲ ਤਾਂ ਮੂੰਹ ਦੀਆਂ ਹਵਾਈਆਂ ਉੱਡੀਆਂ ਪਈਆਂ ਨੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹਾਂ, ਕੀ ਗੱਲ ਹੋ ਗਈ, ਦੱਸ ਤਾਂ ਦੋ।
ਗੱਲ ਕੀ ਦੱਸਾਂ, ਆ ਦੇਖ ਲੈ, ਆ ਜਿਹੜੀ ਤੇਰੇ ਪਿਓ ਦੀ ਲਾਡਲੀ ਐ, ਹੁਣ ਸਾਡੇ ਖੁਸ਼ੀ ਕਹਿੰਦੀ ਮੈਂ ਪੜਨ ਜਾਂਦੀ ਆ, ਆ ਦੇਖ ਲੈ ਹੋਰ ਹੀ ਸਾਡੇ ਤਾਂ ਝੱਟ ਚ ਖੇ ਪਾਉਂਦੀ ਫਿਰਦੀ ਐ, ਕਿਹੜੀਆਂ ਪੜ੍ਹਾਈਆਂ ਕਿਹੜੀਆਂ ਨਾ।
ਖੁਸ਼ੀ? ਹਾਂ, ਕੀ ਕਰਤਾ?
ਆ ਦੇਖ ਲੈ, ਤੇਰੀ ਚਾਚੀ ਦੱਸਦੀ ਐ।
ਕੀ ਕਰਤਾ ਚਾਚੀ ਉਹਨੇ?
ਬਸ ਪੁੱਤ ਕੀ ਦੱਸਾਂ ਹੁਣ।
ਫੇਰ ਵੀ?
ਕਹਿੰਦੀ ਕਿਸੇ ਮੁੰਡੇ ਨਾਲ ਮੋਟਰਸਾਈਕਲ ਤੇ ਫਿਰਦੀ ਸੀ ਚੜੀ, ਉਹੀ ਤਾਰ ਕੇ ਜਾਂਦਾ।
ਹਾਏ,
ਕਹਿੰਦੀ ਆਪਾਂ ਨੂੰ ਅੰਦਰ ਬੈਠਿਆਂ ਨੂੰ ਕੀ ਪਤਾ ਲੱਗਦਾ ਹੈ ਵੀ ਬਾਹਰੇ ਕੀ ਅੱਗ ਮੱਚੀ ਜਾਂਦੀ ਹੈ।
ਮੈਂ ਤਾਂ ਨਾ ਤੁਹਾਨੂੰ ਪਹਿਲਾਂ ਹੀ ਕਿਹਾ ਸੀ। ਲੈ ਬਾਪੂ ਤਾਂ ਹੁਣ ਉਹ ਫਿਰਦਾ ਆਪ, ਬੁਲਾ ਕੇ ਭਲਾ ਉਹਨੂੰ ਦੱਸੋ ਨਾ, ਆ ਵੀ ਤੇਰੀ ਕੁੜੀ ਦੀਆਂ ਕਰਤੂਤਾਂ ਨੇ।
ਕੋਈ ਨਾ, ਉਹਨੂੰ ਮੈਂ ਆਪੇ ਦੱਸੂੰਗੀ ਗੱਲ, ਠੀਕ ਹੈ ਨਾ? ਫਿਰ ਐਂ ਕਹੂਗਾ ਵੀ ਤੇਰੇ ਉਂਗਲ ਲਾ ਗਈ, ਨਾਲੇ ਵਿਚਾਰ ਦੇ ਇਹਦਾ ਨਾ ਕੋਈ ਗੱਲ ਆਵੇ ਮੂੰਹ 'ਚ, ਠੀਕ ਹੈ ਨਾ? ਨਹੀਂ ਤਾਂ ਐਵੇਂ ਹੀ ਜਾ ਕੇ ਇਹਦੇ ਘਰ ਵਾਲੇ ਨੂੰ ਦੱਸ ਦੂਗਾ ਹੈਂ ਵੀ ਤੇਰੇ ਘਰ
ਹੋਰ ਭੈਣੇ, ਹੋਰ
ਬੇਬੇ, ਮੇਰੀ ਗੱਲ ਸੁਣ ਲੈ, ਮੈਨੂੰ ਭਾਵੇਂ ਚਾਚੀ ਇਹ ਘਰ ਦੀ ਨੂੰਹ ਸਮਝਣ, ਮੈਂ ਇਹਨਾਂ ਨੂੰ ਕਦੋਂ ਦੀ ਕਹਿਣੀ ਆ ਭਾਈ ਹੁਣ ਬਥੇਰੇ 20 ਸਾਲਾਂ ਦੀ ਹੋਈ ਪਈ ਆ, ਉਹਨੂੰ ਵਿਆਹ ਕੇ ਪਰੇ ਤੋਰੋ।
ਵਾਲੇ ਸਾਡੇ ਕਲੇਸ਼ ਪਵਾਏ ਆਈ।
ਦੱਸ ਐਡੀ ਕਿੱਡੀ ਗੱਲ ਐ। ਕਹਿੰਦੀ ਮੈਂ ਤਾਂ ਇਹਨੂੰ ਜੱਜ ਲਵਾਉਣਾ, ਲਵਾ ਲਓ ਜੱਜ, ਲੱਗੂਗੀ ਜੱਜ।
ਕਹਿੰਦਾ ਮੈਂ ਕਦੋਂ ਕਹਿਨੀ ਆ, ਉਹੀ ਕਹਿੰਦਾ ਹੈ, ਮੈਂ ਤਾਂ ਕਹਿੰਦੀ ਨਹੀਂ, ਉਹੀ ਕਹਿੰਦਾ ਮੈਂ ਆਪਣੀ ਤੈਨੂੰ ਅਫਸਰ ਲਾਊਂ।
ਮੈਂ ਇਹਨਾਂ ਨੂੰ ਫੋਨ ਕਰਕੇ ਦੱਸਾਂ ਕਿ ਨਾ ਦੱਸਾਂ ਵੀ ਆਹ ਕੁਛ ਕਰਦੀ ਫਿਰਦੀ ਐ?
ਆਹ ਦੇਖ ਲੈ। ਹਾਂ, ਕੋਈ ਨਾ, ਹਜੇ ਮੈਂ ਤੇਰੇ ਬਾਪੂ ਨਾਲ ਤਾਂ ਗੱਲ ਕਰ ਲੈਣ ਦੇ।
ਕਰ ਲੈ ਬੇਬੇ ਬਾਪੂ ਨਾਲ ਗੱਲ, ਉਹ ਫਿਰਦਾ ਉੱਧਰ।
ਹਾਂ, ਮੁੰਡੇ ਕੋਲ ਹਜੇ ਕੋਈ ਗੱਲ ਨਾ ਕਰੀ, ਚੰਗਾ?
ਨਾ ਮੈਂ ਤਾਂ ਕਾਹਨੂੰ ਕਰਦੀ ਆ।
ਹਾਂ, ਉਹ ਫਿਰ ਵੀ ਦੇਸਾਂ ਪਰਦੇਸਾਂ 'ਚ ਬੈਠਾ।
ਚਾਚੀ ਚੱਲ ਤੂੰ ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ ਤੇਰੇ ਵਾਸਤੇ।
ਨਾ ਪੁੱਤ, ਬਸ ਮੈਂ ਤੇ ਘਰ ਦਾ ਕੰਮ।
ਚੱਲ
ਕੋਈ ਨਾ, ਚਾਹ ਨੂੰ ਤਾਂ ਚਿਰ ਨਹੀਂ ਸੀ ਲੱਗਦਾ।
ਨਾ ਭੈਣੇ, ਚਾਹ ਤਾਂ ਮੈਂ ਪੀ ਕੇ ਆਈ ਸੀ ਬਸ।
ਚੱਲ ਕੋਈ ਨਾ ਚਾਚੀ ਫਿਰ ਆਏ
ਚੱਲ ਭਾਈ, ਆ ਤਾਂ ਤੂੰ ਬਾਹਲੀ ਸੋਚੀ, ਜੇ ਆਪਦਾ ਮੱਚਦਾ ਤੀ ਵੀਰ ਤਾਂ
ਹੋਰ ਹੋਰ ਭੈਣੇ, ਮੈਨੂੰ
ਤਾਂ ਹੀ
ਦੱਸ ਗਈ।
ਤਾਂ
ਹਾਂ, ਤਾਂ ਹੀ ਤਾਂ ਕਹਿੰਦੇ। ਚੱਲ ਕੋਈ ਨਾ, ਗੌਰ ਰੱਖਿਆ ਕਰ।
ਚੰਗਾ।
ਹੁਣ ਲੈ, ਹੁਣ ਬਣੂ ਕੀ, ਕੀ ਕਰੀਏ?
ਬੇਬੇ ਮੇਰੀ ਗੱਲ ਸੁਣ ਲੈ, ਕੁਛ ਕਰ ਲੈ ਛੇਤੀ ਦੇਣੇ, ਨਹੀਂ ਨਾ ਇਹਨੇ ਉਹ ਕੁਛ ਕਰਨਾ, ਸਾਰਾ ਕੁਛ ਘਰ ਬਾਰ ਬਕਾ ਦੂਗੀ ਆਪਣਾ ਤਾਂ ਇਹ।
ਕੋਈ ਨਾ ਕੋਈ ਨਾ, ਹੁਣ ਤਾਂ ਮੇਰੇ ਤੇ ਛੱਡ ਦੇ ਤੂੰ ਗੱਲ, ਦੇਖੀ ਸਹੀ ਇਹਦੇ ਨਾਲ ਮੈਂ ਕੀ ਕਰਦੀ ਆ।
ਮੈਂ ਤਾਂ ਭੈਣੇ ਨਹਾਉਣੀ ਆ।
ਹੈਂ, ਨਾ ਲੈ ਜਾ, ਵਗ ਜਾ। ਬਣਿਆ ਕਹਿੰਦਾ ਮੈਂ ਪੜ੍ਹਾਈਆਂ ਕਰਾਊਂ, ਪੜ੍ਹਾਈਆਂ ਕਰਾਊਂਗਾ। ਬਣਾ ਲੈ ਆਪਦੀ ਧੀ ਨੂੰ ਅਫਸਰ, ਇਹ ਤਾਂ ਲੱਗੀ ਖੜੀ ਆ ਅਫਸਰ। ਜਦੋਂ ਕਿਸੇ ਮੁੰਡੇ ਨਾਲ ਭੱਜ ਗਈ ਨਾ, ਇਹਨੂੰ ਫੇਰ ਪਤਾ ਲੱਗੂਗਾ, ਫੇਰ ਅੱਖਾਂ 'ਚ ਘਸੁੰਨ ਦੇ ਦੇ ਰੋਊਗਾ। ਉੱਤੋਂ ਇਹਨੂੰ ਮੈਂ ਪੁੱਛੂੰ ਵੀ ਚੌਰਿਆ, ਹੁਣ ਦੇਖ ਲੈ ਤੇਰੀ ਧੀ ਕਿਹੜੀ ਅਫਸਰ ਲੱਗ ਗਈ। ਬਣਿਆ ਬਾੜਲੀ ਬਾਲੀ ਲਾਡਲੀ ਰੱਖੀ ਆ।
ਬੇਬੇ ਮੇਰੀ ਗੱਲ ਸੁਣ ਲੈ, ਨਾ ਉਹਨੂੰ ਚਾਹ ਆ
ਬੜੀ ਖੁਸ਼ ਲੱਗਦੀ ਅੱਜ ਤਾਂ, ਜਿਵੇਂ ਕੋਈ ਸੁੱਥਿਆ ਗਿਆ ਹੁੰਦਾ।
ਨਹੀਂ ਨਹੀਂ ਬੇਬੇ, ਅੱਜ ਨਾ ਮੇਰੇ ਨਾ ਟੈਸਟ 'ਚ ਫੁੱਲ ਮਾਰਕਸ ਆਏ ਆ, ਦੇਖੋ।
ਓਹੋ ਕਿੰਨੇ ਆਏ ਨੇ, ਹੋਰ ਕਾਹਦੇ ਕਾਹਦੇ ਚ ਫੁੱਲ ਮਾਰਕਸ ਆਉਂਦੇ ਨੇ ਤੈਨੂੰ ਬੇਬੇ?
ਅੱਛਾ, ਹਾਂ ਦੇਖ ਲੈ, ਤਾਈਓ ਖੁਸ਼ ਆ।
ਪੁੱਛ ਲੈ ਇਹਨੂੰ ਮਾੜੇ ਜਿਹੇ ਹੈ, ਮਾਰ ਕੇ ਪੁੱਛ ਬੇਬੇ।
ਦੱਸ ਨੀ ਕੀ ਖੇ ਕੇ ਕਮੀ ਐ, ਦੱਸੀ ਕਿੱਥੋਂ ਆਈ ਐ?
ਕੀ ਗੱਲ ਹੋ ਗਈ ਮੰਮੀ?
ਤੈਨੂੰ ਗੱਲ ਤਾਂ ਨਹੀਂ ਪਤਾ।
ਅੱਛਾ ਨਾ ਇੰਨੀ ਨੌਟੰਕੀ ਕਾਹਤੋਂ ਕਰਦੀ ਐ? ਨਾ ਤੇਰੀ ਮਾਂ ਤਾਂ ਮਰ ਗਈ ਹੈ, ਤੈਨੂੰ ਸਾਡੇ ਮੱਥੇ ਮੜ ਗਈ। ਨਾ ਮੇਰੀ ਗੱਲ ਸੁਣਨੀ, ਤੂੰ ਤਾਂ ਸਿੱਧਾ ਮੱਥੇ ਨਾਲ ਪੜਿਆ ਨਹੀਂ ਸੀ ਜਾਂਦਾ। ਜੇ ਅਸੀਂ ਨੇ ਕਹਿਤਾ ਸੀ ਚੱਲ ਚਾਰ ਅੱਖਰ ਪੜ ਜਾਏਂਗੀ, ਕੁਛ ਬਣ ਜਾਏਂਗੀ, ਉਹ ਵੀ ਤੇਰੇ ਪਿਓ ਕਰਕੇ, ਨਹੀਂ ਸਾਨੂੰ ਕੋਈ ਸ਼ੌਂਕ ਨਹੀਂ ਸੀ।
ਮੇਰਾ ਜੀ ਕਰਦਾ ਨਾ ਇਹਨੂੰ ਢੋਆ ਕੱਟ ਕੇ ਦੱਬਦਾ।
ਨਾ ਤੂੰ ਮੈਨੂੰ ਇਹ ਦੱਸ ਕਿਹਦੇ ਨਾਲ ਫਿਰਦੀ ਸੀਗੀ ਹੈ?
ਕਿੱਥੇ ਗਈ ਸੀ ਦੱਸ?
ਮੈਂ ਤਾਂ ਕਿਤੇ ਨਹੀਂ ਗਈ ਭਾਬੀ।
ਤੂੰ ਕਿਤੇ ਨਹੀਂ ਗਈ?
ਗਈ ਤੀ। ਆ ਚੱਲ ਚੱਲ ਬਾਹਰੇ ਕਰੋ ਦੁਸ਼ਟੀਏ ਨਿਕੰਮੀਏ, ਕੀ ਸਾਡੇ ਘਰ ਝੱਟ ਚ ਖੇ ਪਾਉਣ ਲੱਗੇ ਤੂੰ?
ਕਹਿੰਦੀ ਮੈਂ ਤਾਂ ਪੂਰੇ ਬਟਾ ਪੂਰੇ ਨੰਬਰ ਲੈ ਕੇ ਜਾਣੀ ਆ। ਪੂਰੇ ਨੰਬਰ ਤਾਂ ਆਪੇ ਲੈਣੇ ਨੇ।
ਹਾਂ ਦੇਖ ਲੈ, ਮੇਰੀ ਗੱਲ ਸੁਣ ਲੈ,
ਖੜੀ ਹੋ, ਖੜੀ ਹੋ, ਖੜੀ ਹੋ। ਨਾ
ਤੈਨੂੰ ਕਿਹਨੇ ਦੱਸਿਆ ਵੀ ਇਹੋ ਜਿਹਾ ਕੁਛ ਕਰ? ਤੇਰੇ ਪਿਓ ਦੀ ਦਾੜ੍ਹੀ 'ਚ ਫੁੱਲ ਪਾਉਣ ਲੱਗੀ ਐ, ਤੈਨੂੰ ਸ਼ਰਮ ਨਹੀਂ ਆਉਂਦੀ?
ਬੇਬੇ, ਮੈਂ ਕੀਤਾ ਕੀ ਆ?
ਉਹ ਤੂੰ ਕੀ ਨਹੀਂ ਕੀਤਾ, ਕੀ ਖੇ ਖਾਂਦੀ ਫਿਰਦੀ ਐ?
ਕਿਹਦੇ ਨਾਲ ਮੋਟਰਸਾਈਕਲਾਂ ਤੇ ਮੁੰਡਾ ਦੱਸਦੇ ਕੌਣ ਹੈ ਉਹ, ਕਿਹਦੇ ਨਾਲ ਚੜੀ ਫਿਰਦੀ ਸੀ ਐ ਦੱਸ, ਮੁੰਡੇ ਦਾ ਨਾਂ ਦੱਸ ਕੌਣ?
ਹੈਂ,
ਕਿਹੜਾ ਮੁੰਡਾ ਭਾਬੀ?
ਦੇਖ ਲੈ, ਆਪਾਂ ਨੂੰ ਬੁੱਧੂ ਬਣਾਈ ਜਾਂਦੀ ਹੈ।
ਅਸੀਂ ਬੇਵਕੂਫ ਆ? ਸਾਨੂੰ ਕੁਝ ਪਤਾ ਨਹੀਂ ਲੱਗਦਾ?
ਦੱਸ ਦੇਗੀ।
ਅਸੀਂ ਨਾ ਸਮਝ, ਹੁਣ ਤੂੰ ਦੱਸੇਂਗੀ ਸਿੱਧੇ ਮੱਥੇ ਤਾਂ ਅਸੀਂ ਪੁੱਛੀਏ ਉਹਦੇ ਹਿਸਾਬ ਨਾਲ।
ਨਹੀਂ ਭਾਬੀ, ਕੋਈ ਮੁੰਡਾ ਨਹੀਂ, ਤੁਹਾਨੂੰ ਕੋਈ ਗਲਤ ਫਹਿਮੀ ਹੋ ਗਈ ਆ।
ਦੇਖ ਲੈ, ਸਾਨੂੰ ਬੁੱਧੂ ਬਣਾ ਰਹੀ ਹੈ। ਗਲਤ ਫਹਿਮੀ ਕਹਿੰਦੀ ਹੈ ਤੂੰ ਹਜੇ, ਗਲਤ ਫਹਿਮੀ ਕਹਿੰਦੀ ਹੈ।
ਬੇਬੇ, ਮੇਰੀ ਗੱਲ ਸੁਣ, ਤੂੰ ਨਾ ਡੱਬੀ ਲਿਆ, ਡੱਬੀ ਲਿਆ।
ਹਾਂ, ਅੱਗ ਲਾ ਦੇ।
ਭਾਬੀ, ਆ ਕੀ ਕਰੀ ਜਾਂਦੀ ਆ ਤੂੰ?
ਅੱਗ ਲਾ ਦੇ।
ਲਿਆ ਭਾਬੀ, ਡੱਬੀ ਲਿਆ, ਡੱਬੀ ਲਿਆ।
ਮੈਂ ਡੱਬੀ ਲੈ ਕੇ ਆਉਂਦੀ।
ਲਿਆ ਛੇਤੀ ਡੱਬੀ।
ਭਾਬੀ।
ਮੇਰੀ ਗੱਲ ਸੁਣ ਲੈ।
ਭਾਬੀ, ਆਏ ਨਾ ਕਰ।
ਲਾ, ਫੜ ਕੇ ਰੱਖ। ਇੱਧਰ ਹੋ ਜਾ, ਤੂੰ ਬਣੀ ਹੈ।
ਭਾਬੀ, ਮੇਰੀ ਮਿਹਨਤ ਆ ਇਹ।
ਲਾ ਦੇ ਅੱਗ, ਕੁਛ ਨਹੀਂ ਹੁੰਦਾ, ਲਾ ਅੱਗ।
ਲਾਉਣੀ ਤੇਰੀ ਮਿਹਨਤ ਨੂੰ ਅੱਗ। ਸਾਨੂੰ ਪਤਾ ਤੂੰ ਕਿਹੜੀਆਂ ਮਿਹਨਤਾਂ
ਤੇਰੇ ਵਰਗੀ ਨੂੰ ਤਾਂ ਨਾ ਖੂਹ 'ਚ ਧੱਕਾ ਦੇ ਦਈਏ।
ਭਾਬੀ, ਭਾਬੀ, ਛੱਡ ਦੇ।
ਬੇਬੇ, ਫੜ ਕੇ ਰੱਖ ਨਾ, ਪਤਾ ਨਹੀਂ ਕੀ ਖਾਂਦੀ ਐ।
ਭਾਬੀ।
ਫੂਕ ਦੇ, ਫੂਕ ਦੇ।
ਭਾਬੀ, ਛੱਡ ਦੇ ਇਹਨੂੰ ਬਾਪੂ।
ਓਹੋ।
ਭਾਬੀ, ਛੱਡ ਦੇ, ਦੇਖੀ ਮੈਂ ਤੂੰ ਪਿਆਰ ਹੱਥ ਲਵਾ ਲਾ ਨਾ। ਭਾਬੀ, ਅੱਗ ਨਾ ਲਾ, ਦੇਖੀ ਭਾਬੀ।
ਬੇਬੇ ਤੋਂ ਤਾਂ ਫੜੀ ਵੀ ਨਹੀਂ ਜਾਂਦੀ।
ਫੂਕ ਦੇ, ਇੰਨੇ ਚਿਰ ਚ ਤਾਂ ਬੰਦੇ ਨੂੰ ਅੱਗ ਲਾ ਦਈਏ।
ਲਾਵਾਂ ਇਹਦੇ ਸਾਰੇ ਕਾਸੇ ਨੂੰ ਅੱਗ।
ਲਾ ਦੇ, ਲਾ ਦੇ ਅੱਗ।
ਨਾ ਕਰ ਭਾਬੀ।
ਫੂਕ ਦੇ ਸਮਾਰ ਕੇ।
ਭਾਬੀ, ਆਏ ਨਾ ਕਰ, ਦੇਖੀ।
ਅੱਛਾ। ਤੂੰ ਕੁਛ ਮਰਜ਼ੀ ਕਰੀ ਬਸ ਤੇਰੀ ਮਿਹਨਤ ਤਾਂ ਫਿਰ ਨਾ ਆ ਪਈ ਆ।
ਦੇਖੀ ਭਾਬੀ, ਮੇਰੀ ਮਿਹਨਤ ਆ। ਭਾਬੀ, ਭਾਬੀ।
ਤੂੰ ਇੱਧਰ ਹੋ ਜਾ, ਤੂੰ ਕਿੱਥੇ, ਮੈਨੂੰ ਤਾਂ ਲੱਗਦਾ ਇਸ ਨੂੰ ਅੱਗ ਲਾ ਦਈਏ।
ਮੈਂ ਤਾਂ ਬੇਬੇ ਆਪ ਕਹਿੰਦੀ ਆ, ਵਧੀਆ ਹੁਣ ਮੌਕਾ ਵੀ ਆ।
ਮੇਰੀਆਂ ਕਿਤਾਬਾਂ ਨਾ ਮਚਾ।
ਇਹ ਕਿਤਾਬਾਂ ਮੱਚਣ ਦੇ।
ਮੱਚਣ ਦੇ।
ਫੜ ਕੇ ਰੱਖ ਨਾ ਬੇਬੇ, ਤੂੰ ਕਿਉਂ ਛੱਡ।
ਕੀ ਹੋ ਗਿਆ? ਕੀ ਹੋ ਗਿਆ? ਆ ਕੀ ਕਰੀ ਜਾਂਦੇ ਹੋ?
ਮੇਰੀਆਂ ਕਿਤਾਬਾਂ ਬਾਪੂ।
ਕੁਛ ਨਹੀਂ ਬਾਪੂ, ਅਸੀਂ ਨੇ ਕੀਤਾ।
ਅਸੀਂ ਕੀ ਕਰੇ?
ਆਪ ਹੀ ਮਚਾਈ ਜਾਂਦੀ ਹੁੰਦੀ ਕਿਤਾਬਾਂ। ਅਸੀਂ ਤਾਂ ਆਪ ਕਹਿੰਦੇ ਵੀ ਕਿਉਂ ਕੰਮ
ਹਟਾਈ ਜਾਂਦੇ ਸੀ।
ਕੀ ਗੱਲ ਹੋ ਗਈ ਧੀਏ? ਤੂੰ ਉਰੋਂ ਖੜੀ ਹੋ, ਖੜੀ ਹੋ ਹੁਣ।
ਅਸੀਂ ਹਟਾਈ ਜਾਂਦੇ ਸੀ, ਪਤੰਦਰੀਆਂ ਕਿਤਾਬਾਂ ਨੂੰ ਅੱਗ ਲਾਤੀ। ਮੈਂ ਕਿਹਾ ਵੀ ਨਾ ਮਚਾ, ਨਾ ਮਚਾ।
ਕੀ ਗੱਲ ਹੋ ਗਈ?
ਲੈ ਬਾਪੂ, ਤੈਨੂੰ ਪਤਾ ਹੀ ਨਹੀਂ ਹੈਗਾ, ਪਤਾ ਨਹੀਂ ਕਿਹਦੇ ਨਾਲ ਮੋਟਰਸਾਈਕਲ ਤੇ ਚੜੀ ਫਿਰਦੀ ਸੀਗੀ। ਆਹੋ।
ਬਾਪੂ, ਇਹ ਝੂਠ ਆ ਬਾਪੂ, ਤੈਨੂੰ ਮੇਰੇ ਤੇ ਯਕੀਨ ਆਣਾ।
ਹਾਂ ਧੀਏ, ਮੈਨੂੰ ਤੇਰੇ ਤੇ ਪੂਰਾ ਯਕੀਨ ਆ। ਤੂੰ ਦੱਸ ਮੈਨੂੰ, ਗੱਲ ਕੀ ਹੋਈ ਆ?
ਲੈ।
ਆ ਜਿਹੜਾ ਤੇਰਾ ਯਕੀਨ ਸੀ ਨਾ, ਅੱਜ ਉਹ ਉੱਠ ਗਿਆ, ਠੀਕ ਹੈ ਨਾ? ਬਾਹਲਾ ਭਰੋਸਾ ਕਰਦਾ ਸੀ। ਸੱਚ ਕਹਿ ਕਿਸੇ ਨੇ ਵੀ ਬਾਹਲਾ ਧੀਆਂ ਨੂੰ ਸਿਰ ਵੀ ਨਹੀਂ ਚੜਾਈਦਾ ਹੁੰਦਾ।
ਬਾਪੂ, ਇਹ ਬੋਲਦੀ ਆ।
ਘੂਰ ਕੇ ਰੱਖਣਾ ਚਾਹੀਦਾ। ਜਿਹੜਾ ਤੇਰਾ ਪਿਆਰ ਸੀ ਨਾ, ਅੱਗ 'ਚ ਮੱਚੀ ਜਾਂਦਾ।
ਮੈਨੂੰ ਸਾਫ਼ ਸਾਫ਼ ਦੱਸੇਂਗੀ ਹੋਇਆ ਕੀ ਹੈ?
ਸਮਝ ਗਿਆ? ਕਿਸੇ ਮੁੰਡੇ ਨਾਲ ਮੋਟਰਸਾਈਕਲ ਤੇ ਚੜ ਚੜ ਆਉਂਦੀ ਆ।
ਖਬਰਦਾਰ, ਜੇ ਮੇਰੀ ਧੀ ਨੂੰ ਕੁਝ ਬੋਲਿਆ ਵੀ ਹੈ।
ਹਾਂ। ਅੱਛਾ।
ਮੇਰੀ ਧੀ ਇਹ ਚੀਜ਼ ਹੋ ਸਕਦੀ?
ਦੇਖ ਲੈ ਕਿੰਨੀ ਸਫਾਈ ਦਿੰਦਾ ਧੀ ਦੀ। ਇਹਨੂੰ ਪੁੱਛ ਆਪਦੀ ਲਾਡਲੀ ਨੂੰ, ਕਿੱਥੇ ਖੇਹ ਖਾਂਦੀ ਐ। ਆ ਤੇਰੀ ਦਾੜ੍ਹੀ 'ਚ ਫੁੱਲ ਪਾਊ, ਤੇਰੀ ਦਾੜ੍ਹੀ 'ਚ।
ਕਹੀ ਮਾਰੀ ਐ ਬਾਪੂ, ਇਹ ਕੁੜੀ ਤੇਰੀ ਅੱਜ ਤੋਂ ਬਾਅਦ ਸਾਡੇ ਘਰੇ ਨਹੀਂ ਰਹਿੰਦੀ, ਬਸ ਸਾਫ਼ ਜੀ ਗੱਲ ਆ।
ਅਸੀਂ ਤਾਂ ਵੜਨ ਨਹੀਂ ਦਿੰਦੇ, ਠੀਕ ਹੈ ਨਾ? ਕਿਸੇ ਮਰਜ਼ੀ ਖੂਹ ਖਾਤੇ ਜਾਵੇ ਤੇਰੀ ਧੀ।
ਜੇ ਇਹ ਘਰ 'ਚ ਨਹੀਂ ਰਹਿੰਦੀ ਨਾ, ਤਾਂ ਰਹਿੰਦਾ ਮੈਂ ਵੀ ਨਹੀਂ ਹੈਗਾ।
ਉਹ ਬਾਪੂ ਤੇਰੀ ਮਰਜ਼ੀ ਹੈ।
ਠੀਕ ਹੈ।
ਜੋ ਮਰਜ਼ੀ ਕਰ, ਤੁਹਾਡੇ ਪਿਓ ਧੀ ਦੀ ਚੱਲੂ, ਠੀਕ ਹੈ ਨਾ? ਸਾਡੇ ਹੱਥ ਖੜੇ ਨੇ, ਬਾਬਾ ਕਰੂ, ਤੂੰ ਸਾਡੇ ਝਾਟੇ ਨਾ ਖੇਪ ਪਵਾ।
ਚੱਲ ਬੇਬੇ, ਆ ਜਾ।
ਜੋ ਮਰਜ਼ੀ ਕਰੋ।
ਚੱਲਦੀ ਏ, ਤੂੰ ਮੇਰੇ ਨਾਲ ਚੱਲ, ਇਹਨਾਂ ਰਾਖਸ਼ਾਂ ਨਾਲ ਆਪਾਂ ਰਹਿਣਾ ਹੀ ਨਹੀਂ ਹੈਗਾ।
ਕਿਵੇਂ ਡਰਾਬੇ ਦਿੰਦਾ ਹੈ।
ਚੱਲ ਆ।